ਦੋਸਤੋ, ਦੁਨੀਆ ਦਾ ਸਭ ਤੋਂ ਖਤਰਨਾਕ ਇਨਸਾਨ ਉਹ ਨਹੀਂ ਜੋ ਹੱਥ ਵਿੱਚ ਤਲਵਾਰ ਲੈ ਕੇ ਸਾਹਮਣੇ ਖੜ੍ਹਾ ਹੈ, ਸਗੋਂ ਉਹ ਹੈ ਜੋ ਤੁਹਾਡੇ ਮੋਢੇ ਉੱਪਰ ਹੱਥ ਰੱਖ ਕੇ ਮੁਸਕਰਾਉਂਦਾ ਰਿਹਾ ਹੈ। ਅਸੀਂ ਬਾਹਰਲੇ ਦੁਸ਼ਮਣਾਂ ਤੋਂ ਬਚਣ ਲਈ ਤਾਂ ਘਰਾਂ ਦੀਆਂ ਦੀਵਾਰਾਂ ਉੱਪਰ ਕੱਚ ਲਗਾ ਸਕਦੇ ਹਾਂ, ਪਰ ਉਸ ਦੁਸ਼ਮਣ ਦਾ ਕੀ ਕਰੀਏ ਜੋ ਸਾਡੇ ਨਾਲ ਇੱਕ ਹੀ ਥਾਲੀ ਵਿੱਚ ਖਾਂਦਾ ਹੈ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਦੀਆਂ ਨਿਸ਼ਾਨੀਆਂ ਦੀ ਜੋ ਇੱਕ ਝੂਠੇ ਅਤੇ ਦੋਗਲੇ ਇਨਸਾਨ ਦੀ ਪਹਿਚਾਣ ਕਰਾਉਂਦੀਆਂ ਹਨ। ਜੇ ਤੁਸੀਂ ਇਹ ਸਮਝ ਗਏ ਤਾਂ ਤੁਹਾਨੂੰ ਕੋਈ ਧੋਖਾ ਨਹੀਂ ਦੇ ਸਕੇਗਾ। ਪਹਿਲੀ ਨਿਸ਼ਾਨੀ, ਲੋੜ ਤੋਂ ਵੱਧ ਮਿੱਠਾ ਬੋਲਣਾ। ਜਿਹੜਾ ਇਨਸਾਨ ਤੁਹਾਡੀ ਹਰ ਗੱਲ ਤੇ ਵਾਹ-ਵਾਹ ਕਰੇ, ਸਮਝ ਲਓ ਉਹ ਤੁਹਾਡਾ ਹਮਦਰਦ ਨਹੀਂ। ਸੱਚਾ ਦੋਸਤ ਉਹ ਹੁੰਦਾ ਹੈ ਜੋ ਤੁਹਾਡੀ ਗਲਤੀ ਤੇ ਤੁਹਾਨੂੰ ਟੋਕੇ। ਯਾਦ ਰੱਖਿਓ, ਖੰਡ ਵਿੱਚ ਲਪੇਟੀ ਹੋਈ ਜ਼ਹਿਰ ਕੌੜੀ ਜ਼ਹਿਰ ਨਾਲੋਂ ਹਜ਼ਾਰ ਗੁਣਾ ਖਤਰਨਾਕ ਹੁੰਦੀ ਹੈ। ਦੂਜੀ ਨਿਸ਼ਾਨੀ, ਦੂਜਿਆਂ ਦੀਆਂ ਚੁਗਲੀਆਂ ਕਰਨਾ। ਜੇ ਕੋਈ ਇਨਸਾਨ ਤੁਹਾਡੇ ਕੋਲ ਬੈਠ ਕੇ ਕਿਸੇ ਹੋਰ ਦੀ ਇੱਜ਼ਤ ਉਛਾਲ ਰਿਹਾ ਹੈ, ਤਾਂ ਯਕੀਨ ਮੰਨੋ ਉਹ ਦੂਜਿਆਂ ਕੋਲ ਜਾ ਕੇ ਤੁਹਾਡੀ ਇੱਜ਼ਤ ਵੀ ਜ਼ਰੂਰ ਰੋਲੇਗਾ। ਦੋਗਲੇ ਇਨਸਾਨ ਦਾ ਕੋਈ ਈਮਾਨ ਨਹੀਂ ਹੁੰਦਾ, ਉਹ ਸਿਰਫ ਮੌਕੇ ਦੀ ਭਾਲ ਵਿੱਚ ਹੁੰਦੇ ਹਨ। ਤੀਸਰੀ ਨਿਸ਼ਾਨੀ, ਸਿਰਫ ਗੱਲਾਂ ਦੇ ਧਨੀ। ਕਈ ਲੋਕ ਮੁਸੀਬਤ ਵੇਲੇ ਵੱਡੀਆਂ-ਵੱਡੀਆਂ ਗੱਲਾਂ ਕਰਦੇ ਹਨ, ਪਰ ਜਦੋਂ ਅਸਲ ਵਿੱਚ ਮਦਦ ਦੀ ਲੋੜ ਹੁੰਦੀ ਹੈ ਤਾਂ ਉਹ ਸਭ ਤੋਂ ਪਹਿਲਾਂ ਪਿੱਛੇ ਹਟ ਜਾਂਦੇ ਹਨ। ਭਰੋਸਾ ਕਦੇ ਵੀ ਜ਼ੁਬਾਨ ਤੇ ਨਹੀਂ, ਸਗੋਂ ਉਸਦੇ ਕਿਰਦਾਰ ਵਿੱਚ ਕਰੋ। ਜਿਹੜਾ ਗੰਦੇ ਪਾਣੀ ਵਿੱਚ ਤੁਹਾਡੇ ਨਾਲ ਉਤਰ ਨਹੀਂ ਸਕਦਾ, ਉਹ ਤੁਹਾਡਾ ਦੋਸਤ ਕਿਵੇਂ ਹੋਇਆ? ਚੌਥੀ ਨਿਸ਼ਾਨੀ, ਜੈਲਸੀ। ਇੱਕ ਝੂਠਾ ਇਨਸਾਨ ਉੱਪਰੋਂ ਤਾਂ ਤੁਹਾਡੀ ਜਿੱਤ ਦੀ ਖੁਸ਼ੀ ਮਨਾਏਗਾ, ਪਰ ਉਸਦੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਚੁਭਨ ਹੋਵੇਗੀ। ਉਹ ਹਮੇਸ਼ਾ ਇਹ ਸੋਚੇਗਾ ਕਿ ਇਹ ਸਭ ਤੁਹਾਨੂੰ ਹੀ ਕਿਉਂ ਮਿਲਿਆ। ਸੱਚਾ ਦੋਸਤ ਤੁਹਾਡੀ ਤਰੱਕੀ ਨੂੰ ਆਪਣੀ ਤਰੱਕੀ ਮੰਨਦਾ ਹੈ, ਪਰ ਦੋਗਲਾ ਇਨਸਾਨ ਅੰਦਰੋਂ ਹੀ ਅੰਦਰ ਸੜ ਕੇ ਕੋਲਾ ਹੋ ਜਾਂਦਾ ਹੈ। ਪੰਜਵੀਂ ਸਭ ਤੋਂ ਵੱਡੀ ਨਿਸ਼ਾਨੀ, ਬੁਰੇ ਵਕਤ ਵਿੱਚ ਸਾਥ ਛੱਡਣਾ। ਅਸਲੀ ਪਰਖ ਸੁੱਖ ਵਿੱਚ ਨਹੀਂ, ਦੁੱਖ ਵਿੱਚ ਹੁੰਦੀ ਹੈ। ਜਦੋਂ ਤੁਹਾਡੇ ਤੇ ਮੁਸੀਬਤ ਆਉਂਦੀ ਹੈ ਤਾਂ ਝੂਠੇ ਲੋਕ ਬਹਾਨੇ ਬਣਾ ਕੇ ਖਿਸਕ ਜਾਂਦੇ ਹਨ। ਜਿਹੜਾ ਇਨਸਾਨ ਤੁਹਾਡੇ ਔਖੇ ਸਮੇਂ ਵਿੱਚ ਤੁਹਾਡੀ ਢਾਲ ਬਣ ਕੇ ਨਹੀਂ ਖੜ੍ਹ ਸਕਦਾ, ਉਸ ਨੂੰ ਆਪਣੀ ਜ਼ਿੰਦਗੀ ਵਿੱਚ ਰੱਖਣ ਦਾ ਕੋਈ ਫਾਇਦਾ ਨਹੀਂ। ਦੋਸਤੋ, ਭੀੜ ਇਕੱਠੀ ਕਰਨ ਨਾਲੋਂ ਚੰਗਾ ਹੈ ਕਿ ਤੁਹਾਡੇ ਕੋਲ ਸਿਰਫ ਅਜਿਹੇ ਲੋਕ ਹੋਣ ਜੋ ਪਰਖੇ ਹੋਏ ਤੇ ਸੱਚੇ ਹੋਣ। ਝੂਠੇ ਯਾਰਾਂ ਦੀ ਪਾਰਟੀ ਨਾਲੋਂ ਸੱਚੇ ਇਨਸਾਨ ਦਾ ਇਕੱਲਾਪਣ ਕਿਤੇ ਜ਼ਿਆਦਾ ਸਕੂਨ ਦਿੰਦਾ ਹੈ। ਆਪਣੀ ਜ਼ਿੰਦਗੀ ਵਿੱਚੋਂ ਅਜਿਹੇ ਦੋਗਲੇ ਇਨਸਾਨ ਤੇ ਦੋ ਮੂੰਹੇ ਵਾਲੇ ਸੱਪਾਂ ਨੂੰ ਬਾਹਰ ਕੱਢੋ। ਦੋਸਤੋ, ਵੀਡੀਓ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਇਸ ਤਰ੍ਹਾਂ ਦੀਆਂ ਹੋਰ ਰੋਚਕ ਵੀਡੀਓ ਦੇ ਲਈ। ਧੰਨਵਾਦ।